ਨਗਰ ਕੌਂਸਲ ਗੁਰਾਇਆਂ ਦੀ ਮੀਟਿੰਗ ਪ੍ਰਧਾਨ ਹਰਮੇਸ਼ ਲਾਲ ਚੌਹਾਨ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸ਼ਹਿਰ ਦੇ ਵਿਕਾਸ ਕੰਮਾਂ ਲਈ ਸਮੂਹ ਕੌਂਸਲਰਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਸ਼ਹਿਰ ਵਿੱਚ ਸ਼ਹਿਰ ਵਾਸੀਆਂ ਨੂੰ ਆ ਰਹੀਆਂ ਸਮੱਸਿਆਵਾਂ ਤੇ ਖੁੱਲ੍ਹ ਕੇ ਚਰਚਾ ਹੋਈ। ਇਸ ਮੌਕੇ ਪ੍ਰਧਾਨ ਹਰਮੇਸ਼ ਲਾਲ ਚੌਹਾਨ ਨੇ ਗੱਲਬਾਤ ਕਰਦਿਆਂ ਕਿਹਾ ਕਿ ਸ਼ਹਿਰ ਦੇ 13 ਵਾਰਡਾਂ ਦੇ ਵਿਕਾਸ ਲਈ 15 ਤੋਂ 20 ਲੱਖ ਰੁਪਏ ਦੇ ਕੰਮ ਪਾਏ ਗਏ ਹਨ। ਇਸ ਦੇ ਨਾਲ ਹੀ ਸ਼ਹਿਰ ਵਿੱਚ ਨਾਜਾਇਜ਼ ਢੰਗ ਨਾਲ ਲੱਗੀਆਂ ਰੇਹੜੀਆਂ ਅਤੇ ਲੋਕਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਕਾਰਨ ਟ੍ਰੈਫਿਕ ਜਾਮ ਰਹਿੰਦਾ ਹੈ, ਜਿਸ ਦੇ ਲਈ ਆਉਣ ਵਾਲੇ ਦਿਨਾਂ ਵਿੱਚ ਕੌਂਸਲ ਵੱਲੋਂ ਕਾਰਵਾਈ ਕੀਤੀ ਜਾਵੇਗੀ। ਅਵਾਰਾ ਕੁੱਤਿਆਂ ਦੀ ਸਮੱਸਿਆ ਬਾਰੇ ਪੁੱਛਣ ਤੇ ਉਨ੍ਹਾਂ ਕਿਹਾ ਕਿ ਦੋ ਵਾਰ ਟੈਂਡਰ ਲਗਾਏ ਗਏ ਹਨ, ਪਰ ਟੈਂਡਰ ਕਿਸੇ ਕੰਪਨੀ ਵੱਲੋਂ ਨਹੀਂ ਭਰੇ ਗਏ, ਜਿਸ ਕਾਰਨ ਹੁਣ ਮੁੜ ਤੋਂ ਟੈਂਡਰ ਲਗਾਏ ਗਏ ਹਨ ਤੇ ਫਰਵਰੀ ਦੇ ਪਹਿਲੇ ਹਫ਼ਤੇ ਤੱਕ ਉਮੀਦ ਹੈ ਕਿ ਇਸ ਸਮੱਸਿਆ ਦਾ ਹੱਲ ਹੋ ਜਾਵੇਗਾ। ਉਨ੍ਹਾਂ ਨਾਲ ਹੀ ਕਿਹਾ ਕਿ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਵੀ ਜਲਦ ਹੀ ਕਰਵਾਈ ਜਾਵੇਗੀ। ਇਸ ਦੌਰਾਨ ਸੁਦੇਸ਼ ਕੁਮਾਰ ਬਿੱਲਾ, ਰਾਹੁਲ ਪੁੰਜ, ਮਨੋਜ ਗੋਗਨਾ, ਕੌਂਸਲਰ ਪ੍ਰੋਫੈਸਰ ਰਿਸ਼ੂ, ਕੌਂਸਲਰ ਰਜਨੀ ਗਾਬਾ ਤੋਂ ਇਲਾਵਾ ਹੋਰ ਕੌਂਸਲਰ ਵੀ ਮੌਜੂਦ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਤਕਰੀਬਨ ਹਰੇਕ ਵਾਰਡ ਦੇ 15 ਤੋਂ 20 ਲੱਖ ਦੇ ਵਿੱਚ ਮਤੇ ਪਾਏ ਗਏ ਆ। ਇਹ 2.5 ਕਰੋੜ ਦੇ ਸਾਰੇ ਕੰਮ ਸੀਗੇ ਜਿਹੜੇ ਸ਼ਹਿਰ ਦੇ ਡਿਵੈਲਪਮੈਂਟ ਦੇ ਲਈ ਔਰ ਜ਼ਰੂਰੀ ਸੀਗੇ, ਉਹ ਮਤੇ ਪਾਏ ਗਏ।
ਤੇ ਜਿਹੜੀ ਇੱਕ ਸਮੱਸਿਆ ਬੜੀ ਟ੍ਰੈਫਿਕ ਦੀ ਆ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਟ੍ਰੈਫਿਕ ਦੀ ਸਮੱਸਿਆ ਅਸੀਂ ਇਹਨਾਂ ਨੂੰ ਦੋ ਵਾਰ ਵਾਰਨਿੰਗ ਦੇ ਚੁੱਕੇ ਆ, ਜਿਹੜੇ ਰੇਹੜੀਆਂ ਵਾਲੇ ਆ ਔਰ ਜਿਹੜੇ ਵਹੀਕਲ ਵੀ ਰੋਡ ਦੇ ਉੱਤੇ ਖੜੇ ਕਰਦੇ ਉਹਨਾਂ ਦੇ ਵੀ। ਇਹਨਾਂ ਤੇ ਕੱਲ ਨੂੰ ਅਸੀਂ ਸਖਤ ਨਿਰਦੇਸ਼ ਦੇ ਦਿੱਤੇ ਆ ਆਪਣੇ ਸਟਾਫ ਨੂੰ ਵੀ ਕੱਲ ਤੋਂ ਇਹਨਾਂ ਦੇ ਜਿਹੜੀ ਵੀ ਰੇਹੜੀ ਕੋਈ ਵੀ ਸੜਕ ਦੇ ਵਿੱਚ ਔਰ ਟ੍ਰੈਫਿਕ ਦੇ ਵਿੱਚ ਬਾਧਾ ਬਣਦੀ ਆ, ਉਹਨੂੰ ਉਠਾ ਦਿੱਤਾ ਜਾਵੇ। ਕੱਲ ਨੂੰ ਕਲੀਨ ਸਫਾਈ ਕੀਤੀ ਜਾਊਗੀ ਸਾਰੇ ਸ਼ਹਿਰ ਦੀ। ਕੋਈ ਵੀ ਰੇਹੜੀ ਜਿਹੜੀ ਆ ਸੜਕ ਤੇ ਨਹੀਂ ਲੱਗੂਗੀ ਜਿਹਦੇ ਨਾਲ ਕਿ ਟ੍ਰੈਫਿਕ ਜਾਮ ਹੋਵੇ।
ਅਵਾਰਾ ਕੁੱਤਿਆਂ ਦੀ ਕਾਫੀ ਸਮੱਸਿਆ ਆ ਰਹੀ ਹੈ ਸ਼ਹਿਰ ਦੇ ਵਿੱਚ, ਉਹਦੇ ਲਈ ਵੀ ਕੋਈ ਹੱਲ ਹੋਊਗਾ?
ਅਵਾਰਾ ਕੁੱਤਿਆਂ ਦੇ ਟੈਂਡਰ ਲਾਏ ਸੀ ਦੋ ਵਾਰ, ਕਿਸੇ ਨੇ ਉਹ ਟੈਂਡਰ ਭਰੇ ਨਹੀਂ। ਤਕਰੀਬਨ ਹੁਣ ਤੀਸਰੀ ਵਾਰ ਟੈਂਡਰ ਲਾ ਰਹੇ ਆ। ਉਹ ਪੂਰੀ ਉਮੀਦ ਹੈ ਵੀ ਇਸ ਵਾਰ ਉਹ ਟੈਂਡਰ ਸਿਰੇ ਚੜ ਜਾਊਗਾ ਔਰ ਅਵਾਰਾ ਕੁੱਤਿਆਂ ਦੀ ਵੀ ਸ਼ੈਲਟਰ ਲਈ ਜੋ ਵੀ ਆ ਸਰਕਾਰ ਵੱਲੋਂ ਹਦਾਇਤਾਂ ਹੈ, ਉਹਦੇ ਅਨੁਸਾਰ ਹੋ ਜਾਏਗਾ।
ਤੇ ਇੱਕ ਜਿਹੜੇ ਫਾਇਰ ਬ੍ਰਿਗੇਡ ਦੀ ਸਮੱਸਿਆ ਪ੍ਰਧਾਨ ਜੀ, ਆਪਣਾ ਅਲਾਟ ਹੋਈ ਹੈ ਗੱਡੀ, ਪਰ ਇੱਥੇ ਖੜਦੀ ਨਹੀਂ ਹੈਗੀ। ਪਿੱਛੇ ਤੁਹਾਨੂੰ ਪਤਾ ਹੈ ਇੱਕ ਨੁਕਸਾਨ ਵੀ ਹੋਇਆ ਹੈਗਾ ਫਾਸਟ ਫੂਡ ਦੀ ਦੁਕਾਨ ਦਾ, ਉਹਦੇ ਲਈ ਕੀ ਉਪਰਾਲਾ ਹੋ ਰਿਹਾ ਕਿ ਗੱਡੀ ਇੱਥੇ ਖੜੀ ਹੋਣ?
ਫਾਇਰ ਬ੍ਰਿਗੇਡ ਦਾ ਲਿਖਿਆ ਆ ਮੈਂ, ਹੋ ਰਹੀ ਆ ਆਪਣੀ। ਚਲੋ ਇੱਥੇ ਖੜੀ ਕਰਨ ਲਈ ਅਸੀਂ ਬਣਾ ਰਹੇ ਆ ਉਹਦਾ। ਉਹਨੂੰ ਰਹਿਣ ਲਈ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਆ, ਉਹਨਾਂ ਲਈ ਵੀ ਕਮਰਾ ਚਾਹੀਦਾ, ਉਹਦੇ ਸਾਰੇ ਪੈਣ ਸੌਣ ਲਈ ਜੋ ਵੀ ਆ, ਔਰ ਫਾਇਰ ਬ੍ਰਿਗੇਡ ਗੱਡੀ ਖੜੀ ਕਰਨ ਲਈ, ਉਹਨੂੰ ਪਾਣੀ ਭਰਨ ਲਈ ਵੀ ਮੋਟਰ ਦਾ ਜਲਦੀ ਹੀ ਇਹਦਾ ਪ੍ਰਬੰਧ ਕਰਕੇ ਹਾਊਸ ਵੱਲੋਂ ਅਸੀਂ ਉਹਨੂੰ ਇੱਥੇ ਸਥਾਪਿਤ ਕਰ ਦੇਵਾਂਗੇ।
ਜਿਹੜੇ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਚੋਣ ਕਦੋਂ ਤੱਕ ਹੋਣ ਜਾ ਰਹੀ ਹੈ ਜੀ?
ਉਹ ਜਲਦੀ ਹੀ ਕਰਾ ਰਹੇ ਆ ਜੀ, ਬਹੁਤ ਜਲਦ।
ਤੇ ਜਿਹੜੇ ਬੋਪਰਾਂ ਦੇ ਚੈਂਬਰ ਹੈ, ਉਹ ਕਦੋਂ ਤੱਕ ਚੱਲਣਗੇ?
ਉਹਦੀ ਕਨੈਕਟੀਵਿਟੀਆਂ ਹੋ ਰਹੀਆਂ ਤੇ ਥੋੜਾ ਪਹਿਲਾਂ ਸਾਨੂੰ ਸਮੱਸਿਆ ਸੀਗੀ ਰੇਲਵੇ ਦੀ। ਰੇਲਵੇ ਆ ਦੇ ਜਿਹੜਾ ਥੱਲੇ ਦੀ ਪੁਲੀ ਜੀ ਲੰਘਦਾ ਸੀ, ਉਹਨੇ ਮਤਲਬ ਸਾਨੂੰ ਕਿਹਾ ਸੀ ਵੀ ਇਹਦੇ ਵਿੱਚ ਦੀ ਪੁਲੀ ਤੋਂ ਪਾਣੀ ਲੰਘਣਾ ਬੰਦ ਕੀਤਾ ਜਾਵੇ। ਉਹਦੇ ਪਹਿਲੋਂ ਕਨੈਕਟੀਵਿਟੀਆਂ ਮੇਨ ਜਿਹੜਾ ਸਾਡਾ ਰੇਲਵੇ ਫਾਟਕ ਉੱਥੇ ਕਰਦੇ ਸੀ, ਉਹ ਹੋ ਗਈਆਂ। ਉਹ ਤੋਂ ਬਾਅਦ ਬੋਪਾਰਾਮਾਂ ਦੀਆਂ ਸਾਰੀਆਂ ਜਿਹੜੀਆਂ ਇੱਧਰਲੀਆਂ ਹੋ ਜਾਣਗੀਆਂ।
ਕੂੜੇ ਦੇ ਡੰਪ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੈ ਜੀ? ਕਿਉਂਕਿ ਡੰਪ ਦੀ ਕਾਫੀ ਸਮੱਸਿਆ ਆ ਰਹੀ ਹੈ।
ਹਾਂ, ਚਰਚਾ ਹੋਈ ਆ, ਉਹ ਦੇਖ ਰਹੇ ਹਾਂ ਅਸੀਂ, ਉਹ ਪੂਰੇ ਡੰਪ ਲਈ ਵੀ ਥਾਂ ਦੇਖ ਰਹੇ।